ਰਾਸਤੇ ਵਿੱਚ ਜਦੋਂ ਉਹ ਜਾ ਰਹੇ ਸਨ ਇੱਕ ਪਲਸਰ ਉੱਤੇ ਤਿੰਨ ਨੌਜਵਾਨ ਜਿਨ੍ਹਾਂ ਵਿੱਚੋਂ ਇੱਕ ਵਰਦੀਧਾਰੀ ਸੀ ਅਤੇ ਦੋ ਸਿਵਲ ਦੇ ਵਿੱਚ ਸਨ ਜੋ ਕਿ ਤਿੰਨੇ ਆਪਣੇ ਆਪ ਨੂੰ ਪੁਲਸ ਕੋ ਲਾਜ਼ਮ ਦੱਸਦੇ ਸਨ ਅਤੇ ਸੀਆਈਏ ਜਲੰਧਰ ਨੂੰ ਬਿਲੋਂਗ ਕਰਦਾ ਰਹੇ ਗਈ ਤਤਲਾ ਦੇ ਕੇ ਉਹਨਾਂ ਦੀ ਤਲਾਸ਼ ਲੈਣ ਦੀ ਜਿਸ ਦੇ ਵਿੱਚ ਕਿ ਉਹਨਾਂ ਦੀ ਇੱਕ ਆਪਸ ਦੇ ਵਿੱਚ ਸਕਫਲ ਹੋ ਗਿਆ ਥੀ ਡਰਿੰਗ ਦਾ ਸਕਫਲ ਉਹਨਾਂ ਦੇ ਵਿੱਚ ਜਿਹੜੇ ਤਿੰਨ ਲੜਕੇ ਜਿਨ੍ਹਾਂ ਦੇ ਵਿੱਚ ਇੱਕ ਮਮਰਿਤ ਵਰਦੀਧਾਰੀ ਸੀਗਾ ਤੇ ਦੋ ਲੜਕੇ ਜਿਹੜੇ ਦੂਸਰੇ ਸੀਗੇ ਉਹ ਚੋਂ ਇੱਕ ਲੜਕਾ ਜਿਸ ਦਾ ਨਾਮ ਕੀ ਹੈਪੀ ਹੈ ਉਨੇ ਆਪਣੇ ਵੈਪਨ ਤੋਂ ਫਾਇਰ ਕਰ ਦਿੱਤਾ ਅੰਦਰ ਸੇਵਲ ਜਿਹੀ ਹੋ ਗਈ ਕੋਲ ਅੱਜ ਅਸ ਤੇ ਪੰਜ ਤੋੜਦੇ ਵੈਸੇ ਉਹਨੂੰ ਪਹਿਲਾਂ ਰੋਕੇ ਉਹਦੇ ਕੋ ਇੱਥੇ ਵੀ ਪਾਈ ਹੀ ਹੋ ਜਮੀ ਅਗੇ ਉਹਨੇ ਸਾਡੇ ਨਾਲ ਹੱਥੋਂ ਪੈਰੋਂ ਉੱਨ ਲਾ ਪਿਆ ਜਿਆਦਾ ਕਰ ਲਿਆ ਕਰ ਲਿਆ ਉਹਨੇ ਸਾਡੇ ਦੇ ਮਾਰਨ ਲਾ ਪਿਆ ਪਤਾ ਨਹੀਂ ਲੱਗਾ ਕਦੋਂ ਉਹਨੇ ਮਾਰਿਆ ਨੇ ਬੱਲੂ ਜਾਣੇ ਸੀ ਮੁੱਟਵਲ ਨੂੰ ਅੱਛਾ ਧੰਨ ਤੇਰਾਸੀ ਜੋ ਉਹ ਦੇਖੇ ਹਾਂ ਉਹ ਮੈਨੇ ਜੇ ਬਰਦੀ ਬਲਾਹੀ ਤੋ ਪਿੱਛੇ ਸੀ ਹਾਂ ਅੰਦਰ ਸੇਵਲ ਚ ਸੀ ਉਹ ਦੇ ਕੋਲ ਹਥਿਆਰ ਸੀ ਤੇ ਆਂ ਤੋਦੈ ਵੈਸੇ ਉਹਨੂੰ ਪਹਿਲਾਂ ਰੋਕੇ ਉਹਦੇ ਕੋ ਹਾਂ ਐਕੇ ਵੀ ਪਾਜੀ ਹੀ ਹੋ ਜੰਦੀ ਹੈਗੀ ਉਹਨੇ ਸਾਡੇ ਨਾਲ ਹੱਥੋਂ ਪਾਈ ਘੋਣ ਲਾ ਪਿਆ ਜਿਆਦਾ ਕਰਦੇ ਕਰਦੇ ਉਹਨੇ ਸਾਡੇ ਦੇ ਮਾਰਨ ਲੱਗ ਪਿਆ ਪਤਾ ਨਹੀਂ ਲੱਗਾ ਕਦੋਂ ਉਹਨੇ ਮਾਰ ਦਿੱਤਾ ਉਹ ਨਿਆ ਘੋੜਿਆ ਮਾਰ ਕੇ ਨਹੀਂ ਨਹੀਂ ਹਾਂ ਮੋਸ਼ਨ ਨਹੀਂ ਹੈ ਕਿ ਮੈਨੂੰ ਤੇ ਮੁੰਡੇ ਦੇ ਮਠਾਇਆ ਕੰਨ ਆ ਜਾ ਮਣੇ ਆਉਂਦੇ ਆ ਅੱਛਾ ਮੈਂ ਆਨ ਬਾਕੀ ਨਾਲ ਦੇ ਨੂੰ ਪਤਾ ਸੀ ਅੱਛਾ ਜੀ ਤੇ ਵੀ ਨਹੀਂ ਪਤਾ ਕਿੱਥੇ ਚੱਲੇ ਅੱਛਾ ਜੀ ਹਾਂ ਜੀ ਨਾਲ ਦੇ ਨੂੰ ਪਤਾ ਸੀ ਇਹ ਨਾਲ ਦੇ ਨੂੰ ਪਤਾ ਹੋਣਾ ਦੇਖਿਆ ਨਹੀਂ ਮੈਂ ਕੁਲਦੀਪ ਨੂੰ ਹਾਂ ਜੀ ਨਾਲ ਦੇ ਚਲ ਚੱਗਾ ਨਾਲ ਤਾਂ ਕਿਹੜਾ ਸੀ ਕਰਦੇ ਨਾਲ ਦੇ ਮਿੱਠੂ ਸੀ ਕੱਲ ਸਾਨੂੰ ਇੱਕ ਡਿਸਕਸ ਕਾਲ ਆਈ ਸੀ ਜਿਸ ਦੇ ਵਿੱਚ ਕਿ ਇੱਕ ਕੁਲਬੀਰ ਸਿੰਘ ਲਾਇਸ ਮਿੱਠੂ ਨਾਮ ਦਾ ਲੜਕਾ ਜਿਹੜਾ ਕਿ ਲਾਟੀਆਂਵਾਲਾ ਰਹਿਣ ਵਾਲਾ ਹੈ ਉਹਨੇ ਸਾਨੂੰ ਇਤਲਾਹ ਦਿੱਤੀ ਸੀ ਕਿ ਉਸ ਦਾ ਇੱਕ ਰਿਲੇਟਿਵ ਜਿਸ ਦਾ ਕੀ ਨਾਮ ਕੀ ਬਿੱਲਾ ਹੈ ਉਹਦੇ ਕਿਸੇ ਨੇ ਗਨ ਸ਼ਾਟ ਇੰਜਰੀ ਕਰਦੀ ਹੈ ਉਹ ਤਿੰਨ ਜਣੇ ਇਨਕਲੂਡਿੰਗ ਮਿੱਠੂ ਬਿੱਲਾ ਅਤੇ ਉਹਨਾਂ ਦਾ ਇੱਕ ਹੋਰ ਰਿਸ਼ਤੇਦਾਰ ਜਿਹਦਾ ਨਾਮ ਹੈ ਗੁਰਪ੍ਰੀਤ ਸਿੰਘ ਉਸ ਗੋਪੀ ਤੇ ਤਿੰਨ ਜਣੇ ਬਾਈਕ ਤੇ ਤਲਵੰਡੀ ਮਾਦੋ ਸਾਈਡ ਤੋਂ ਮੋਠਾਵਾਲ ਵਾਲੀ ਸਾਈਡ ਤੇ ਜਾ ਰਹੇ ਸਨ ਰਾਸਤੇ ਵਿੱਚ ਜਦੋਂ ਉਹ ਜਾ ਰਹੇ ਸਨ ਤਾਂ ਇੱਕ ਪਲਸਰ ਉੱਤੇ ਤਿੰਨ ਨੌਜਵਾਨ ਜਿਨ੍ਹਾਂ ਵਿੱਚੋਂ ਇੱਕ ਵਰਦੀਧਾਰੀ ਸੀ ਅਤੇ ਦੋ ਸਿਵਲ ਦੇ ਵਿੱਚ ਸਨ ਜੋ ਕਿ ਤਿੰਨੇ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦੇ ਸਨ ਅਤੇ ਸੀਆਈਏ ਜਲੰਧਰ ਨੂੰ ਬਿਲੋਂਗ ਕਰਨ ਬਾਰੇ ਗਲਤ ਇਤਲਾਹ ਦੇ ਕੇ ਉਹਨਾਂ ਦੀ ਤਲਾਸ਼ ਲੈਣ ਦੀ ਕੋਸ਼ਿਸ਼ ਕੀਤੀ ਜਾਂ ਤਲਾਸ਼ ਲੈਣ ਦੀ ਕੋਸ਼ਿਸ਼ ਕੀਤੀ ਤਾਂ ਦੂਸਰੇ ਲੜਕਿਆਂ ਨੂੰ ਸ਼ੱਕ ਹੋਇਆ ਜਿਸ ਦੇ ਵਿੱਚ ਕਿ ਉਹਨਾਂ ਦੀ ਇੱਕ ਆਪਸ ਦੇ ਵਿੱਚ ਸਕਫਲ ਹੋ ਗਿਆ ਡੂਰਿੰਗ ਦਾ ਸਕਫਲ ਉਹਨਾਂ ਦੇ ਵਿੱਚ ਜਿਹੜੇ ਤਿੰਨ ਲੜਕੇ ਜਿਨ੍ਹਾਂ ਦੇ ਵਿੱਚ ਇੱਕ ਮੰਮਰਿਤ ਵਰਦੀਧਾਰੀ ਸੀਗਾ ਤੇ ਦੋ ਲੜਕੇ ਜਿਹੜੇ ਦੂਸਰੇ ਸੀਗੇ ਉਹ ਚੋਂ ਇੱਕ ਲੜਕਾ ਜਿਸ ਦਾ ਨਾਮ ਕੀ ਹੈਪੀ ਹੈ ਉਨੇ ਆਪਣੇ ਵੈਪਨ ਤੋਂ ਫਾਇਰ ਕਰ ਦਿੱਤਾ ਜੋ ਕਿ ਬਿੱਲੇ ਦੇ ਐਬਡੋਮਨ ਵਿੱਚ ਲੱਗਾ ਦੋ ਹੀ ਇਸ ਆਊਟ ਆਫ ਡੇਂਜਰ ਹੀ ਵਾਸ ਰਸ਼ ਟੂ ਦ ਹਸਪੀਟਲ ਜਿੱਥੇ ਕਿ ਉਹਨੂੰ ਆਪਰੇਟ ਕੀਤਾ ਗਿਆ ਹੁਣ ਉਹ ਖਤਰੇ ਤੋਂ ਬਾਹਰ ਹੈ ਇਹ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਮਾਨਯੋਗ ਐਸਐਸਪੀ ਕਪੂਰਥਲਾ ਸਾਹਿਬ ਮੈਮ ਬਤਸਲਾ ਗੁਪਤਾ ਆਈਪੀਐਸ ਐਸਪੀਡੀ ਸਰਬਜੀਤ ਰਾਏ ਸਰ ਤੇ ਇਸ ਤੋਂ ਇਲਾਵਾ ਐਸਐਚਓ ਹਰਗੁਰਦੇਵ ਤੇ ਮੈਂ ਅਸੀਂ ਅਲੱਗ-ਅਲੱਗ ਟੀਮਾਂ ਗਠਿਤ ਕੀਤੀਆਂ ਅਤੇ ਅਲੱਗ-ਅਲੱਗ ਗੈਂਗਸ ਨੂੰ ਇਹਨੂੰ ਐਕਸਪਲੋਰ ਕਰਨਾ ਸਟਾਰਟ ਕੀਤਾ ਇਨਵੈਸਟੀਗੇਸ਼ਨ ਸਟਾਰਟ ਕੀਤੀ ਪਰਚਾ ਦਰਜ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ 107 ਨੰਬਰ ਪਰਚਾ ਦਰਜ ਕੀਤਾ ਅੰਡਰ ਸੈਕਸ਼ਨ 307 34 ਅਤੇ 25 27 54 98 ਆਮ ਜ਼ੈਕ ਦਾ ਜਿਹੜੀਆਂ ਵੱਖ-ਵੱਖ ਟੀਮਾਂ ਨੂੰ ਉਦੋਂ ਵੱਡੀ ਸਫਲਤਾ ਮਿਲੀ ਜਦੋਂ ਕਿ ਅਸੀਂ ਜਿਹੜਾ ਬੰਦੇ ਨੇ ਵਰਦੀ ਪਾਈ ਹੋਈ ਸੀਗੀ ਉਸ ਦਾ ਨਾਮ ਜਤਿੰਦਰ ਸਿੰਘ ਹੈ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਉਹ ਲੜਕਾ ਕਾਫੀ ਲੰਮੇ ਸਮੇਂ ਤੋਂ ਜਲੰਧਰ ਪੁਲਿਸ ਲਾਈਨ ਕਮਿਸ਼ਨਰ ਡੇਟ ਤੋਂ 11000 ਚੱਲ ਰਹੇ ਸੀਗਾ ਤੇ ਉਹ ਮਾਰੀ ਸੰਗਤ ਵਿੱਚ ਪਿਆ ਹੋਇਆ ਸੀ ਜਿਸ ਕਰਕੇ ਉਹ ਇਦਾਂ ਦੀ ਹਰਕਤਾਂ ਕਰ ਰਿਹਾ ਸੀਗਾ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ ਇੱਕ ਲੜਕਾ ਹੋਰ ਜਿਸ ਦਾ ਨਾਮ ਹੈ ਜੀ ਜੱਸਾ ਉਹਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਜੋ ਕਿ ਇਹਨਾਂ ਦੇ ਨਾਲ ਸੀਗਾ ਮੌਕੇ ਵਾਰਦਾਤ ਤੇ ਇਸ ਤੋਂ ਇਲਾਵਾ ਜਿਹੜੇ ਦੋ ਦੂਸਰੇ ਲੜਕੇ ਹੋਰ ਸਨ ਜਿਹੜੇ ਕਿ ਉੱਥੇ ਜਿਨ੍ਹਾਂ ਨੇ ਕਾਂਸਪੀਰੇਸੀ ਕੀਤੀ ਤੇ ਮੌਕੇ ਤੇ ਮੌਜੂਦ ਸਨ ਉਹ ਅਰਾਊਂਡ ਦ ਰਨ ਅਸੀਂ ਆਪਣੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਨੇ ਆਪਣੇ ਖੂਫੀਆ ਸੋਰਸਸ ਥਰੂ ਉਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ ਜੀ ਦੇਖਿਓ ਜਿਹੜੇ ਕੁਝ ਨੌਜਵਾਨ ਜਿਹੜੇ ਚਾਹੇ ਉਹ ਪੁਲਿਸ ਦੇ ਵਿੱਚ ਹੋਣ ਜਾਂ ਕਿਸੇ ਹੋਰ profession ਦੇ ਵਿੱਚ ਹੋਣ ਜਿਹੋ ਗਲਤ ਸੰਗਤ ਵਿੱਚ ਪੈ ਜਾਂਦੇ ਹਨ ਤਾਂ ਉਹ ਇਦਾਂ ਦੀਆਂ ਹਰਕਤਾਂ ਜਿਹੜੀਆਂ ਕਰ ਜਾਂਦੇ ਹਨ ਇਸ ਲਈ ਸਾਡੇ ਸੀਨੀਅਰ ਅਫਸਰਾਂ ਵੱਲੋਂ ਕਾਫੀ ਪ੍ਰਾਲੇ ਕੀਤਾ ਜਾ ਰਿਹਾ ਜਿਹਦੇ ਵਿੱਚ ਕਿ ਅਸੀਂ ਆਪਣੇ ਸਾਰੇ ਮੁਲਾਜ਼ਮਾਂ ਨੂੰ ਸੈਂਸਿਟਾਈਜ਼ ਕਰਦੇ ਹਾਂ ਜੇ ਕਿਸੇ ਨੂੰ ਕੋਈ ਮਾੜੀ ਆਦਤ ਲੱਗਦੀ ਜਾਂਦੀ ਹੈ ਤਾਂ ਸੀਨੀਅਰ ਅਫਸਰ ਇਹਦੇ ਲਈ ਅਲੱਗ-ਅਲੱਗ ਸੈਮੀਨਾਰਸ ਲਗਾ ਕੇ ਇਹਨਾਂ ਨੂੰ ਇਹਦੇ ਮਾੜੇ ਪ੍ਰਭਾਵਾਂ ਬਾਰੇ ਜਿਹੜੀ ਹੈ ਜਾਣਕਾਰੀ ਦਿੰਦੇ ਹਨ ਅੱਗੇ ਵੀ ਦਿੰਦੇ ਰਵਾਂਗੇ ਅਸੀਂ ਆਪਣੇ ਗ੍ਰਾਸ ਰੂਟ ਲੈਵਲ ਜੋ ਕਿ ਸਾਡੇ ਪੁਲਿਸ ਸਟੇਸ਼ਨਸ ਹਨ ਉਹਨਾਂ ਦੇ ਵਿੱਚ ਵੀ ਆਪਣੇ ਐਸ ਐਚ ਓਜ਼ ਨੂੰ ਟਾਈਮ ਟੂ ਟਾਈਮ ਹਦਾਇਤ ਕਰਦੇ ਆ ਕਿ ਆਪਣੇ ਜਿਹੜੇ ਮੁਲਾਜ਼ਮ ਹੈਗੇ ਨੇ ਉਹਨਾਂ ਦੇ ਨੇ ਵੈਲਫੇਅਰ ਦੇ ਵਾਸਤੇ ਬੰਦ ਤੋਂ ਬੰਦ ਕੰਮ ਕਰਨ ਤਾਂ ਜੋ ਜੇ ਕੋਈ ਮਾਨਸਿਕ ਤੌਰ ਤੇ ਜਾਂ ਪਰਿਵਾਰਕ ਤੌਰ ਤੇ ਪਰੇਸ਼ਾਨ ਹੈ ਤਾਂ ਉਹਦੀ ਜਿਹੜੀ ਪਰੇਸ਼ਾਨੀਆਂ ਉਹਨੂੰ ਦੂਰ ਕੀਤਾ ਜਾ ਸਕੇ ਅਤੇ ਕਦੇ ਵੀ ਅਜਿਹਾ ਕੋਈ ਸਟੈਪ ਜਿਹੜਾ ਸਾਡਾ ਮੁ ਨਹੀਂ ਅੱਜ ਤੱਕ ਕੋਈ ਵੀ ਤਫਤੀਸ਼ ਦੇ ਵਿੱਚ ਅੱਦ ਦੀ ਗੱਲ ਸਾਹਮਣੇ ਨਹੀਂ ਆਈ ਹੈ ਜਦੋਂ ਉਹ ਲੜਕਿਆਂ ਨੇ ਇਹਨਾਂ ਨੂੰ ਰੋਕਿਆ ਸੀਗਾ ਜਿਹੜੇ ਐਗਰੀਡ ਹੈਗੇ ਉਹਨਾਂ ਨੂੰ ਜਦੋਂ ਰੋਕਿਆ ਸੀ ਉਹਨਾਂ ਨੇ ਉਸ ਟਾਈਮ ਦੇ ਉੱਤੇ ਵਿਦਰੋਹ ਕੀਤਾ ਕਿਉਂਕਿ ਜਿਹੜੇ ਮਦਈ ਹੈ ਤੇ ਜਿਹੜੇ ਜਿਹਦੇ ਗੋਲੀ ਲੱਗੀ ਹੈ ਉਹਨਾਂ ਨੂੰ ਸ਼ੱਕ ਹੋਇਆ ਕਿ ਇਹ ਕੋਈ ਨਕਲੀ ਟੀਮ ਬਣ ਕੇ ਸਾਡੀ ਤਲਾਸ਼ੀ ਲੈਣ ਦੀ ਕੋਸ਼ਿਸ਼ ਕਰ ਰਹੀ ਹੈ ਜਦੋਂ ਉਹਨਾਂ ਨੇ ਉਹਨਾਂ ਨੂੰ ਕਨਫਰੰਟ ਕੀਤਾ ਤੇ ਉਸ ਦੇ ਵਿੱਚ ਲੜਕੇ ਨੇ ਫਾਇਰ ਕਰ ਦਿੱਤਾ ਜਿਹੜਾ ਦੋ ਲੜਕੇ ਹੈਗੇ ਇੱਕ ਗੋਪੀ ਹੈ ਤੇ ਇੱਕ ਸੀਪਾ ਸੀਪਾ ਦੇ ਉਹ ਦੋਨਾਂ ਜਿਹੜੇ ਹੈਗੇ ਉਹਨਾਂ ਤੇ ਪਹਿਲਾਂ ਵੀ ਆਰਮ ਸੈਕ ਦੇ ਪਰਚੇ ਦਰਚ ਹੈਗੇ ਨੇ ਦੇ ਆਰ ਔਨ ਦਾ ਰਨ ਜਿੱਦਾਂ ਇਹ ਫੜੇ ਜਾਣਗੇ ਉਹਦੇ ਉਹਦੇ ਹੋਰ ਤਫਤੀਸ਼ ਦੇ ਵਿੱਚ ਜੋ ਵੀ ਸਾਹਮਣੇ ਆਏਗਾ ਵੀ ਵਿਲ ਡੂ ਦਾ ਨੀਡਫੁਲ ਅਕੋਰਡਿੰਗ ਟੂ ਦਾ ਲਾਅ ਦੋ ਗ੍ਰਿਪਟਾ ਇਹਨਾਂ ਵਿੱਚ ਕੋਈ ਜਿਹੜਾ ਨੰਨਾ ਦਰਤਾ ਰਿਪੋਰਟ ਦੀ ਗੱਲ ਹਾਂ ਜੋ ਗ੍ਰਿਪਟਾ ਜਤਿੰਦਰ